ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਕੁੰਡੇ ਪਾਏ ਆ ਜੀ। ਕੁੰਡੇ ਪਾਏ ਆ ਜੀ ਮੈਂ, ਇਹ ਪਾਏ ਹੈਗੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ ਤੇ ਉਨੱਤੀ ਹੈ ਜੀ। ਚਲੋ ਜੇ ਵੱਧ ਘੱਟ ਗਿਣਿਆ ਗਿਆ ਤਾਂ ਤੀਹ ਹੋਣਗੇ, ਉਨੱਤੀ ਕੁੰਡੇ ਗਿਣਤੀ 'ਚ ਆਏ ਆ ਮੇਰੇ। ਤੇ ਬਾਕੀ ਆਪਾਂ ਅੱਗੇ ਅੱਗੇ ਡਿਜ਼ਾਈਨ ਪਾਵਾਂਗੇ, ਜਿਵੇਂ ਆਪਾਂ ਨੂੰ ਗਿਣਤੀ ਹੋ ਜੂਗੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਇਹ ਵੀਡੀਓ ਆਹ ਕੁੰਡੇ ਮੈਂ ਪਾ ਕੇ ਜਿਹੜੇ ਆਪਾਂ ਉਲਟੀ ਸਿਲਾਈ ਪਲੇਨ ਬਣਾਉਣੇ ਆ, ਆਪਾਂ ਉਹਦੇ ਵਿੱਚ ਇੱਕ ਉਲਟਾ ਤੇ ਇੱਕ ਸਿੱਧਾ ਬਣਾ ਲਿਆ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇਸ ਤਰ੍ਹਾਂ ਬਣਾਇਆ। ਇਹਦੇ ਵਿੱਚ ਫਸਟ ਸਿਲਾਈ ਜਿਹੜੀ ਇਸ ਡਿਜ਼ਾਈਨ ਦੀ ਹੈ, ਇਸੇ ਤਰ੍ਹਾਂ ਹੀ ਬਣੂਗੀ। ਆਪਾਂ ਕੋਟੀ ਸਵੈਟਰ ਦਾ ਬਾਰਡਰ ਬਣਾ ਕੇ, ਤੇ ਜੇਕਰ ਆਪਾਂ ਇੱਕ ਉਲਟਾ ਇੱਕ ਸਿੱਧਾ ਦਾ ਬਾਰਡਰ ਬਣਾਉਂਦੇ ਆ, ਫਿਰ ਤਾਂ ਆਸਾਨ ਹੈ ਡਿਜ਼ਾਈਨ ਬਣਾਉਣਾ। ਤੇ ਜੇਕਰ ਆਪਾਂ ਕੋਈ ਹੋਰ ਬਾਰਡਰ ਬਣਾਉਂਦੇ ਆ ਤਾਂ ਇੱਕ ਕੁੰਡਾ ਉਲਟਾ ਇੱਕ ਸਿੱਧਾ ਫਸਟ ਸਿਲਾਈ ਦਾ ਇਹ ਆਪਾਂ ਪਾਉਣਾ ਹੀ ਪਾਉਣਾ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ। ਆਹ ਵਾਲਾ ਕੁੰਡਾ ਆਪਾਂ ਉਤਾਰਿਆ, ਅਗਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ। ਆ ਇੱਕ ਉਲਟਾ ਕੁੰਡਾ, ਇੱਕ ਅਗਲਾ ਵਾਲਾ ਕੁੰਡਾ ਬਣਾਵਾਂਗੇ ਆਪਾਂ, ਉਲਟੇ ਬਣਾ ਲਵਾਂਗੇ। ਸਿੱਧੇ ਪਾਸੇ ਦੋ ਕੁੰਡੇ ਉਲਟੇ ਬਣਾ ਲਏ ਜੀ ਆਪਾਂ। ਆਪਾਂ ਦੋ ਕੁੰਡੇ ਉਲਟੇ ਬਣਾ ਲਏ ਤੇ ਆਪਾਂ ਧਾਗਾ ਕਰਾਂਗੇ ਜੀ ਪਿੱਛੇ। ਹੁਣ ਜਿਹੜਾ ਆਪਣਾ ਆਹ ਉਲਟਾ ਕੁੰਡਾ, ਇਹਦੇ ਆਪਾਂ ਇੱਥੋਂ ਦੀ ਸਿਲਾਈ ਕੱਢ ਕੇ ਇੱਕ ਲੂਪ ਬਣਾਵਾਂਗੇ, ਵਲ ਪਾ ਕੇ ਇਹਨੂੰ ਆਪਾਂ ਇੱਧਰੋਂ ਇਸ ਤਰ੍ਹਾਂ ਪਾ ਕੇ ਤੇ ਸਿੱਧਾ ਬਣਾ ਲਵਾਂਗੇ। ਧਾਗਾ ਅੱਗੇ ਕਰਾਂਗੇ, ਨਾਲ ਦੇ ਦੋ ਕੁੰਡੇ ਅਸੀਂ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਅਸੀਂ ਸਿੱਧਾ ਬਣਾਵਾਂਗੇ। ਫਿਰ ਧਾਗਾ ਅੱਗੇ ਕਰਕੇ ਇੱਕ ਕੁੰਡਾ ਆਹ ਤੇ ਇੱਕ ਅਗਲਾ, ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਥੋਂ ਦੀ ਇਸ ਕੁੰਡੇ ਦੇ ਇੱਥੋਂ ਦੀ ਸਿਲਾਈ ਕੱਢ ਕੇ ਇੱਕ ਲੂਪ ਬਣਾਈ, ਵਲ ਪਾ ਕੇ ਇੱਧਰੋਂ ਦੀ ਕਰਕੇ ਬਣਾਵਾਂਗੇ ਕੁੰਡਾ। ਇੱਕ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ, ਅਗਲੇ ਦੋ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਦੋ ਕੁੰਡੇ ਉਲਟੇ। ਦੇਖ, ਆਪਣੇ ਆਪ ਹੀ ਸਾਡੇ ਕੋਲ ਆਹ ਕੁੰਡਾ ਉਲਟਾ ਆ ਜਾਂਦਾ। ਇਹਦੇ ਪਿੱਛੋਂ ਦੀ ਆਪਾਂ ਸਿਲਾਈ ਕੱਢਾਂਗੇ। ਪਹਿਲਾਂ ਇੱਕ ਲੂਪ ਬਣਾਵਾਂਗੇ, ਵਲ ਪਾ ਕੇ ਇਹਨੂੰ ਦੂਜੀ ਵਾਰ ਸਿੱਧਾ ਬਣਾ ਲਵਾਂਗੇ। ਇੱਕ ਤੋਂ ਤਿੰਨ ਕੁੰਡੇ ਹੋ ਗਏ, ਦੋ ਕੁੰਡੇ ਉਲਟੇ। ਪੰਜ ਕੁੰਡਿਆਂ ਦਾ ਸਾਡੇ ਕੋਲੇ ਆਹ ਡਿਜ਼ਾਈਨ ਬਣਦਾ। ਆਹ ਇੰਨਾ ਇੱਕ ਕੁੰਡਾ ਅਸੀਂ ਵਿੱਚ ਸਿੱਧਾ ਬਣਾਉਣਾ। ਇੱਕ ਕੁੰਡਾ ਸਾਡਾ ਇੱਧਰ ਆ ਜਾਂਦਾ ਸਿੱਧਾ, ਇੱਕ ਇੱਧਰ, ਇੱਕ ਕੁੰਡਾ ਆਹ ਆ ਗਿਆ ਸਿੱਧਾ ਜੀ। ਪੰਜ ਕੁੰਡੇ ਸਾਡੇ ਆਹ ਹੋ ਗਏ, ਇੱਕ ਕੁੰਡਾ ਆਹ ਹੋ ਗਿਆ ਸਿੱਧਾ। ਜੇ ਇਹਨੂੰ ਇਹਨਾਂ ਦੇ ਨਾਲ ਲਾਉਣੇ ਤਾਂ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਪੰਜ ਕੁੰਡੇ ਆਹ ਹੋ ਗਏ, ਇੱਕ ਕੁੰਡਾ ਆਹ ਵਾਲਾ ਹੋ ਗਿਆ, ਛੇ ਕੁੰਡੇ ਹੋ ਗਏ। ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡੇ ਉਲਟੇ। ਆਹ ਵਾਲਾ ਉਲਟਾ ਕੁੰਡਾ ਇਹਦੇ ਪਿੱਛੋਂ ਦੀ ਸਿਲਾਈ ਕੱਢ ਕੇ ਇੱਕ ਵਾਰੀ ਬਣਾਇਆ, ਵਲ ਪਾ ਕੇ ਇਹਨੂੰ ਦੋ ਵਾਰੀ ਬਣਾ ਲਿਆ। ਤਿੰਨ ਕੁੰਡੇ ਹੋ ਗਏ ਜੀ। ਦੋ ਕੁੰਡੇ ਉਲਟੇ, ਐਂਡ ਤੇ ਸਾਡਾ ਇੱਕ ਕੁੰਡਾ ਸਿੱਧਾ ਤੇ ਇੱਕ ਉਲਟਾ। ਲਾਸਟ ਦਾ ਕੁੰਡਾ ਵੀ ਅਸੀਂ ਸਿੱਧਾ ਬਣਾ ਲਾਂਗੇ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਇੱਕ ਉਲਟਾ ਬਣਾਵਾਂਗੇ। ਇੱਥੇ ਅਸੀਂ ਦੋ ਕੁੰਡੇ ਉਲਟੇ ਬਣਾਵਾਂਗੇ, ਆਹ ਸੌਰੀ ਸਿੱਧੇ ਬਣਾਵਾਂਗੇ। ਆਹ ਵਾਲੇ ਤਿੰਨ ਕੁੰਡੇ ਅਸੀਂ ਉਲਟੇ ਬਣਾ ਲਾਂਗੇ। ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਫਿਰ ਸਿੱਧੇ। ਅੱਗੇ ਜਿਹੜੇ ਅਸੀਂ ਤਿੰਨ ਕੁੰਡੇ ਬਣਾਏ ਇੱਕ ਕੁੰਡੇ ਤੋਂ, ਇਹ ਅਸੀਂ ਉਲਟੇ ਬਣਾ ਲੈਣੇ ਆ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇਹ ਧਿਆਨ ਨਾਲ ਸਮਝ ਲਿਓ ਜੀ, ਉਲਟੀ ਸਾਈਡ ਹੈ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਫਿਰ ਤੋਂ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਐਂਡ ਵਾਲਾ ਉਲਟਾ। ਆਹ ਲਓ ਜੀ, ਇਸ ਤਰ੍ਹਾਂ ਬਣ ਗਈਆਂ ਆਪਣੀਆਂ ਦੋ ਸਲਾਈਆਂ ਬਣ ਗਈਆਂ ਜੀ ਡਿਜ਼ਾਈਨ ਦੀਆਂ। ਹੁਣ ਆਪਾਂ ਬਣਾਉਣੇ ਹੈਗੇ ਤੀਜੀ ਸਿਲਾਈ। ਤੀਜੀ ਸਿਲਾਈ 'ਚ ਆਪਾਂ ਆਹ ਵਾਲਾ ਕੁੰਡਾ ਤਾਂ ਬਣਾਵਾਂਗੇ ਜੀ ਉਲਟਾ, ਧਾਗਾ ਪਿੱਛੇ ਕਰਾਂਗੇ। ਜਿਹੜਾ ਸਾਡਾ ਆਹ ਵਾਲਾ ਕੁੰਡਾ ਹੈ, ਇਹਨੂੰ ਹੁਣ ਅਸੀਂ ਇੱਥੋਂ ਨਹੀਂ ਬਣਾਉਣਾ, ਇਹਨੂੰ ਅਸੀਂ ਇਹਦੇ ਇੱਥੋਂ ਸਿਲਾਈ ਪਾ ਕੇ ਦੇਖੋ ਜੀ, ਤਾਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ। ਇੱਕ ਕੁੰਡਾ ਬਣਾਵਾਂਗੇ ਜੀ ਉਲਟਾ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਸਾਡੇ ਕੋਲੇ ਆ ਤਿੰਨ ਕੁੰਡੇ ਹੋਏ ਆ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ, ਇਹਨਾਂ ਨੂੰ ਅਸੀਂ ਤਿੰਨਾਂ ਨੂੰ ਆਹ ਵਾਲਾ ਕੁੰਡਾ ਇਸ ਕੁੰਡੇ, ਜਿਹੜੇ ਦੋ ਕੁੰਡੇ ਸਾਡੇ ਕੋਲੇ ਉਲਟੇ ਬਣਾਏ ਆ, ਇਹਨਾਂ ਦੇ ਨਾਲ ਲੈ ਕੇ ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਅਸੀਂ ਸਿੱਧਾ ਬਣਾ ਲਵਾਂਗੇ। ਇਸ ਕੁੰਡੇ ਨੂੰ ਅਸੀਂ ਇਸ ਤਰ੍ਹਾਂ ਉਲਟਾ ਲਵਾਂਗੇ ਅਤੇ ਇੱਧਰਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਫਿਰ ਤੋਂ ਅਸੀਂ ਦੋ ਕੁੰਡੇ ਇੱਧਰ ਉਲਟੇ, ਦੋ ਇੱਧਰ, ਇੱਕ ਵਿਚਾਲੇ ਸਿੱਧਾ, ਇਹਨੂੰ ਅਸੀਂ ਇੱਥੋਂ ਸਿਲਾਈ ਪਾ ਕੇ ਬਣਾਵਾਂਗੇ। ਇਸ ਤਰ੍ਹਾਂ ਛੱਡ ਦਾਂਗੇ। ਫਿਰ ਇੱਕ ਕੁੰਡਾ ਉਲਟਾ, ਆਹ ਵਾਲੇ ਦੋ ਕੁੰਡੇ ਲੈ ਕੇ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇੱਧਰਲੇ ਕੁੰਡੇ ਨੂੰ ਉਲਟਾ ਲਵਾਂਗੇ। ਇਹ ਜਿਹੜੇ ਸਾਡੇ ਕੋਲੇ ਤਿੰਨ ਕੁੰਡੇ ਬਣੇ ਸੀ ਉਹ ਹੈ, ਇਹਨਾਂ ਨੂੰ ਅਸੀਂ ਸਾਈਡ ਵਾਲੇ ਕੁੰਡਿਆਂ ਨਾਲ ਘਟਾ ਦੇਵਾਂਗੇ। ਬਾਕੀ ਅਸੀਂ ਜਿਹੜੇ ਕੁੰਡੇ ਸਾਡੇ ਪਾਏ ਆ ਉਨੇ ਸਾਡੇ ਕੁੰਡੇ ਸਾਡੇ ਕੋਲੇ ਰਹਿ ਜਾਣਗੇ। ਹੁਣ ਸਾਡੇ ਕੋਲੇ ਦੋ ਕੁੰਡੇ ਫਾਲਤੂ ਹੈ ਜੀ।
ਇੱਕ ਡਿਜ਼ਾਈਨ ਮਗਰ ਧਾਗਾ ਪਿੱਛੇ ਕਰਾਂਗੇ। ਆਹ ਕੁੰਡਾ ਆਪਾਂ ਉਲਟਾ ਬਣਾ ਲਿਆ ਜਿਹੜਾ ਆਪਣੇ ਕੋਲੇ ਬਚਿਆ ਸੀ। ਆਹ ਕੁੰਡਾ ਫਿਰ ਆਪਾਂ ਇੱਥੋਂ ਸਿਲਾਈ ਪਾ ਕੇ ਇਸ ਤਰ੍ਹਾਂ ਬਣਾ ਲਵਾਂਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਵਾਂਗੇ। ਇਹਨੂੰ ਅਸੀਂ ਇਸ ਤਰ੍ਹਾਂ ਉਲਟਾ ਕੇ ਅਗਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਫਿਰ ਅਸੀਂ ਇਸ ਤਰ੍ਹਾਂ ਬਣਾ ਲਵਾਂਗੇ। ਦੋਵਾਂ ਦਾ ਇੱਕ ਕੀਤਾ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਆਹ ਕੁੰਡਾ ਉਲਟਾ ਬਣਾਵਾਂਗੇ। ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਅਗਲਾ ਕੁੰਡਾ ਫਿਰ ਸਿੱਧਾ ਬਣਾਵਾਂਗੇ ਆਪਾਂ, ਇੱਕ ਉਲਟਾ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਤਿੰਨ ਕੁੰਡੇ ਫਿਰ ਤੋਂ ਉਲਟੇ ਬਣਾਵਾਂਗੇ। ਫਿਰ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਐਂਡ ਵਾਲਾ ਕੁੰਡਾ ਉਲਟਾ ਬਣਾ ਲਵਾਂਗੇ। ਆਹ ਲਓ ਜੀ, ਆਪਣਾ ਡਿਜ਼ਾਈਨ ਇੰਨਾ ਬਣ ਗਿਆ। ਅਤੇ ਮੈਂ ਤੁਹਾਨੂੰ ਅਗਲਾ ਜਿਹੜਾ ਆਪਾਂ ਦੂਜਾ ਡਿਜ਼ਾਈਨ ਸਟਾਰਟ ਕਰਨਾ ਉਹ ਤੁਹਾਨੂੰ ਦੱਸ ਦਿੰਦੇ ਵੀ ਉੱਪਰ ਉਤਲੇ ਆਪਾਂ ਕਿਵੇਂ ਕਰਨਾ। ਪਹਿਲਾਂ ਮੈਂ ਇੱਕ ਆਹ ਨੀਚੇ ਵਾਲਾ ਇਕੱਲਾ ਹੀ ਬਣਾਇਆ ਸੀ, ਆਹ ਦੋ ਮੈਂ ਇਸੇ 'ਤੇ ਬਣਾਏ, ਮੈਂ ਅਲੱਗ ਤੋਂ ਨਹੀਂ ਬਣਾਇਆ ਥੰਬਨੇਲ। ਅਤੇ ਚਲੋ ਜੀ, ਆਪਾਂ ਇਸੇ 'ਤੇ ਦੱਸ ਦਿੰਦੇ ਹਾਂ। ਇੱਕ ਕੁੰਡਾ ਆਪਾਂ ਉਤਾਰਿਆ, ਇੱਕ ਉਲਟਾ ਬਣਾਇਆ। ਆਹ ਵਾਲਾ ਕੁੰਡਾ ਆਪਣਾ ਜਿਹੜਾ ਆਪਾਂ ਇੱਥੋਂ ਸਿਲਾਈ ਕੱਢ ਕੇ ਨੀਚੇ ਤੋਂ ਬਣਾਉਣਾ, ਅਤੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ ਆਪਾਂ, ਇੱਕ ਕੁੰਡਾ ਉਲਟਾ ਬਣਾ ਕੇ। ਅੱਗੇ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ ਅਤੇ ਇਸ ਤਰ੍ਹਾਂ ਕਰਕੇ ਆਪਾਂ ਇੱਧਰੋਂ ਵੀ ਦੋਵਾਂ ਦਾ ਇੱਕ ਕਰ ਦੇਣਾ, ਇੱਕ ਉਲਟਾ ਬਣਾ ਲੈਣਾ। ਆਹ ਵਾਲਾ ਕੁੰਡਾ ਇਸ ਤਰ੍ਹਾਂ ਬਣਾਉਣਾ ਆਪਾਂ, ਇੱਕ ਕੁੰਡਾ ਉਲਟਾ। ਲਓ ਜੀ, ਆਪਾਂ ਇੱਥੇ ਸਟਾਰਟ ਕਰਦੇ ਹਾਂ। ਪਹਿਲਾਂ ਦੋ ਸਿਲਾਈਆਂ ਰਹਿ ਗਈਆਂ ਸੀ ਪਾਉਣ ਵਾਲੀਆਂ। ਇੱਕ ਕੁੰਡਾ ਲਾ ਕੇ ਇੱਕ ਉਲਟਾ ਬਣਾਇਆ। ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਵਾਂਗੇ। ਹੁਣ ਆਪਾਂ ਆਪਣੇ ਆਹ ਪੰਜ ਕੁੰਡੇ ਹੋ ਗਏ ਜੀ, ਦੋ ਕੁੰਡੇ ਆਪਣੇ, ਤਿੰਨ ਕੁੰਡੇ ਸਿੱਧੇ ਹੋ ਗਏ, ਇੱਕ ਕੁੰਡਾ ਉਲਟਾ। ਹੁਣ ਆਪਾਂ ਇੱਕ ਕੁੰਡਾ ਆਹ ਵਾਲਾ ਉਲਟਾ ਬਣਾਵਾਂਗੇ, ਇੱਕ ਆਪਾਂ ਨਾਲ ਵਾਲਾ ਉਲਟਾ ਲੈ ਲਵਾਂਗੇ। ਨੀਚੇ ਫਸਟ 'ਤੇ ਤਾਂ ਆਪਣੇ ਕੋਲੇ ਉਲਟਾ ਹੀ ਸੀਗਾ ਕੁੰਡਾ ਇਹ। ਬਸ ਇੱਕ ਸਿਲਾਈ ਆਪਾਂ ਇਹ ਇੱਕ ਉਲਟਾ ਇੱਕ ਸਿੱਧਾ ਬਣਾਉਣੀ ਹੈ, ਅੱਗੇ ਫਿਰ ਆਪਣੇ ਆਪ ਹੀ ਇਹ ਡਿਜ਼ਾਈਨ ਬਣਦਾ ਜਾਊਗਾ। ਹੁਣ ਆਪਾਂ ਜਿਹੜਾ ਵਿਚਲਾ ਕੁੰਡਾ ਇਹਦੇ ਇੱਥੋਂ ਦੀ ਸਿਲਾਈ ਕੱਢਾਂਗੇ ਅਤੇ ਵਲ ਪਾ ਕੇ ਇਹਨੂੰ ਕੁੰਡੇ ਨੂੰ ਇਸ ਤਰ੍ਹਾਂ ਬਣਾ ਲਾਂਗੇ। ਆਹ ਵਾਲਾ ਕੁੰਡਾ ਹੁਣ ਆਪਾਂ ਉਲਟਾ ਬਣਾ ਲਾਂਗੇ। ਇਹ ਆਪਣੀ ਫਸਟ ਸਿਲਾਈ ਹੋ ਗਈ ਡਿਜ਼ਾਈਨ ਦੀ। ਆਹ ਨਾਲ ਉਲਟਾ ਬਣਾ ਲਵਾਂਗੇ। ਇੱਥੋਂ ਦੀ ਸਿਲਾਈ ਕੱਢ ਕੇ ਆਪਾਂ ਇਸ ਕੁੰਡੇ ਦੇ ਤਿੰਨ ਕੁੰਡੇ ਬਣਾ ਲਵਾਂਗੇ। ਉਲਟਾ ਬਣਾ ਦੋ ਉਲਟੇ ਬਣਾ ਲਾਂਗੇ।
ਲਓ ਜੀ, ਆਪਾਂ ਇੱਕ ਸਿਲਾਈ ਬਣਾ ਲਈ। ਹੁਣ ਆਪਣੀਆਂ ਤਿੰਨ ਸਿਲਾਈਆਂ ਉੱਪਰ ਹੋਰ ਪੈਣਗੀਆਂ, ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਅਤੇ ਆਹੀ ਚਾਰ ਚਾਰ ਸਿਲਾਈਆਂ ਆਪਾਂ ਇਸ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜੂਗਾ। ਦੇਖੋ ਇਹ ਕਿੰਨਾ ਸੋਹਣਾ। ਅਤੇ ਆਪਾਂ ਕਿਸੇ ਵੀ ਪ੍ਰੋਜੈਕਟ 'ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਹਰੇਕ 'ਤੇ ਆਪਾਂ ਇਹਨੂੰ ਪਾ ਸਕਦੇ ਹਾਂ ਅਤੇ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਅਤੇ ਚਲੋ ਜੀ, ਤੁਸੀਂ ਵੀ ਟਰਾਈ ਕਰਿਓ ਅਤੇ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰ ਦਿਓ ਅਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਮੈਨੂੰ ਕੋਈ ਉਹ ਨਹੀਂ ਹੁੰਦਾ ਜੀ, ਮੈਨੂੰ ਤਾਂ ਕਮੈਂਟ ਆਉਂਦੇ ਤਾਂ ਮੈਨੂੰ ਚੰਗਾ ਹੁੰਦਾ ਵੀ ਵਧੀਆ ਕਮੈਂਟ ਹੋਵੇ ਤਾਂ ਚਲੋ ਜੀ ਆਪਾਂ ਨੂੰ ਸਭ ਨੂੰ ਹੀ ਵਧੀਆ ਲੱਗਦਾ। ਅਤੇ ਬਾਕੀ ਅਤੇ ਗਲਤੀਆਂ ਤਾਂ ਇਨਸਾਨ ਤੋਂ ਹੀ ਹੁੰਦੀਆਂ ਜੀ। ਅਤੇ ਪਰ ਡਿਜ਼ਾਇਨ ਬਹੁਤ ਸੋਹਣਾ ਜੀ, ਬਹੁਤ ਪਿਆਰਾ ਬਣਿਆ, ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਅਤੇ ਤੁਸੀਂ ਆਪਣੀ ਰਾਏ ਦੇ ਦਿਓ ਵੀ ਤੁਹਾਨੂੰ ਕਿਵੇਂ ਲੱਗਿਆ। ਅਤੇ ਚਲੋ ਜੀ, ਆਪਾਂ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਪੂਰੀ ਦੇਖਿਓ ਜੀ। ਜੇ ਆਪਾਂ ਸਕਿੱਪ ਕਰਦੇ ਹਾਂ ਤਾਂ ਫਿਰ ਆਪਣਾ ਡਿਜ਼ਾਇਨ ਵਿੱਚੋਂ ਨਹੀਂ ਪਤਾ ਲੱਗਦਾ, ਅਤੇ ਵੀਡੀਓ ਪੂਰੀ ਦੇਖਿਆ ਕਰੋ ਜੀ। ਮੇਰਾ ਤਾਂ ਇੰਝ ਜੀ ਕਰਦਾ ਮੈਂ ਦੇਖੀ ਦੇਖੀ ਜਾਵਾਂ। ਬਣੇ ਵੀ ਬਹੁਤ ਜਲਦੀ ਜਾਂਦਾ, ਇਹ ਨਹੀਂ ਹੈਗਾ ਕਿ ਆਪਾਂ ਨੂੰ ਟਾਈਮ ਲੱਗਦਾ, ਬਹੁਤ ਜਲਦੀ ਜਲਦੀ ਬਣਦਾ ਹੈ। ਚਲੋ ਜੀ, ਬੰਦ ਕਰਦੇ ਹਾਂ ਆਪਾਂ ਹੁਣ।